Babushahi time ਤੇ ਤੁਹਾਡਾ ਸਵਾਗਤ, ਮੈਂ ਹਾਂ ਬਿਕਰਮਜੀਤ ਸਿੰਘ। ਸਾਡੀ ਟੀਮ ਪਹੁੰਚੀ ਹੋਈ ਹੈ ਟੌਹੜਾ ਪਿੰਡ ਦੇ ਵਿੱਚ, ਜਿੱਥੇ ਅੱਜ ਪੰਥ ਰਤਨ ਗੁਰਚਰਨ ਸਿੰਘ ਟੌਹੜਾ ਦੀ ਜਨਮ ਸ਼ਬਦਾਵਲੀ ਮਨਾਈ ਜਾ ਰਹੀ ਹੈ। ਸੋ ਅੱਜ ਦੇ ਦਿਨ ਟੌਹੜਾ ਦਾ ਜਿਹੜਾ ਜਨਮ ਹੈ ਉੱਨੀ ਸੌ ਚੌਵੀ ਦੇ ਵਿੱਚ ਹੋਇਆ ਸੀ। ਸੋ ਟੌਹੜਾ ਹਮੇਸ਼ਾ ਹੀ ਲੋਕ ਹਿੱਤਾਂ ਤੇ ਦੂਰ ਅੰਦੇਸ਼ੀ ਦੇ ਸਿਆਸਤਦਾਨ ਸਨ ਤੇ ਉਹਨਾਂ ਦੀ ਸਿੱਖ ਸਿਆਸਤ ਦੇ ਵਿੱਚ ਵੱਡੀ ਭੂਮਿਕਾ ਰਹੀ ਹੈ ਤੇ ਬਹੁਤ ਸਾਰੇ ਕੌਮੀ ਜਿਹੜੇ ਸੈਮੀਨਾਰ ਨੇ ਹੁਣ ਉਹਨਾਂ ਦੀ ਯਾਦ ਦੇ ਵਿੱਚ ਪਿੱਛੇ ਜਿਹੇ ਕਰਵਾਏ ਗਏ ਨੇ। ਸੋ ਜਨਮ ਸ਼ਬਦਾਵਲੀ ਮਨਾਉਣ ਲਈ ਪਹਿਲਾਂ ਪ੍ਰੋਗਰਾਮ ਉਲੀਕੇ ਗਏ ਸਨ, ਲੇਕਿਨ ਇਹ ਜਨਮ ਸ਼ਬਦਾਵਲੀ ਵੀ ਦੋ ਹਿੱਸਿਆਂ ਦੇ ਵਿੱਚ ਵੰਡੀ ਗਈ ਹੈ, ਦੋ ਭਾਗਾਂ ਦੇ ਵਿੱਚ ਵੰਡੀ ਗਈ ਹੈ ਤੇ ਇਸ ਜਨਮ ਸ਼ਬਦਾਵਲੀ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਦੋ ਫਾੜ ਹੋਣ ਦਾ ਨਤੀਜਾ ਵੀ ਸਾਹਮਣੇ ਆਇਆ। ਇੱਕ ਪਾਸੇ ਗੁਰਦੁਆਰਾ ਦੂਖਨਿਵਾਰਨ ਸਾਹਿਬ ਦੇ ਵਿੱਚ ਇਹ ਜਨਮ ਸ਼ਬਦਾਵਲੀ ਮਨਾਈ ਜਾ ਰਹੀ ਹੈ, ਜਿੱਥੇ ਗੁਰਦੁਆਰਾ ਸ਼੍ਰੋਮਣੀ ਪੰਥਕ ਕਮੇਟੀ ਦੇ ਪ੍ਰਧਾਨ ਧਾਮੀ ਪਹੁੰਚੇ ਨੇ। ਉਧਰੋਂ ਅੱਜ ਟੌਹੜਾ ਪਿੰਡ ਦੇ ਵਿੱਚ ਵੱਖ-ਵੱਖ ਜਿਹੜੇ ਸਿਆਸੀ ਆਗੂ ਨੇ ਇੱਥੇ ਪਹੁੰਚੇ ਨੇ। ਸੋ ਟੌਹੜਾ ਸਾਹਿਬ ਛੇ ਵਾਰ ਜਿਹੜੇ ਨੇ ਰਾਜ ਸਭਾ ਦੇ ਮੈਂਬਰ ਰਹੇ ਤੇ ਇੱਕ ਵਾਰ ਲੋਕ ਸਭਾ ਮੈਂਬਰ ਵੀ ਚੁਣੇ ਗਏ। ਸੋ ਉੱਨੀ ਸੌ ਸੈਂਤੀ ਦੇ ਵਿੱਚ ਉਹਨਾਂ ਨੇ ਅੰਮ੍ਰਿਤਪਾਨ ਕੀਤਾ ਸੀ। ਉੱਨੀ ਸੌ ਅਠੱਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦੇ ਨਾਲ ਜੁੜੇ ਸਨ। ਉੱਨੀ ਸੌ ਸੱਠ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਉਹਨਾਂ ਨੇ ਚੋਣ ਲੜੀ ਤੇ ਜਿੱਤੇ, ਚੁਤਾਲੀ ਸਾਲ ਕਮੇਟੀ ਦੇ ਮੈਂਬਰ ਰਹੇ ਤੇ ਉੱਨੀ ਸੌ ਤਿਹੱਤਰ ਵਿੱਚ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਰਹੇ ਤੇ ਲਗਾਤਾਰ ਪੱਚੀ ਸਾਲ ਪ੍ਰਧਾਨਗੀ ਵਜੋਂ ਵਿਚਰੇ ਤੇ ਬਹੁਤ ਸਾਰੇ ਸਿੱਖਿਆ ਦੇ ਖੇਤਰ ਵਿੱਚ ਮੈਂ ਗੱਲ ਕਰਾਂ, ਸਕੂਲਾਂ ਤੇ ਕਾਲਜਾਂ ਦੀ ਵੱਡੀ ਸਿੱਖਿਅਕ ਜਿਹੜੀ ਦੇਣ ਹੈ ਉਹਨਾਂ ਦੀ ਰਹੀ ਤੇ ਸਾਫ਼ ਸੁਥਰੀ ਭੂਮਿਕਾ, ਇਮਾਨਦਾਰੀ ਵਾਲੀ ਜਿਹੜੀ ਭੂਮਿਕਾ ਹੈ ਉਹਨਾਂ ਨੇ ਕਮੇਟੀ ਦੇ ਵਿੱਚ ਨਿਭਾਈ ਸੀ। ਸੋ ਉੱਨੀ ਸੌ ਸਤੱਤਰ ਦੇ ਵਿੱਚ ਲੋਕ ਸਭਾ ਮੈਂਬਰ ਟੌਹੜਾ ਸਾਹਿਬ ਚੁਣੇ ਗਏ ਸਨ। ਉੱਨੀ ਸੌ ਸੱਠ ਵਿੱਚ ਲੱਗੇ ਪੰਜਾਬੀ ਸੂਬੇ ਦੇ ਮੋਰਚਾ ਵਿੱਚ ਗਰਮ ਜੋਸ਼ੀ ਦੇ ਨਾਲ ਉਹਨਾਂ ਨੇ ਭੂਮਿਕਾ ਨਿਭਾਈ ਸੀ। ਸੋ ਉੱਨੀ ਸੌ ਚੁਰਾਸੀ ਦੇ ਵਿੱਚ ਉਹਨਾਂ ਨੇ ਜੇਲ੍ਹਾਂ ਵੀ ਕੱਟੀਆਂ, ਦੋ ਵਾਰ ਜੇਲ੍ਹ ਕੱਟੀ ਗਈ ਉਹਨਾਂ ਵੱਲੋਂ। ਸੋ ਇਹਨਾਂ ਦੀ ਸ਼ਬਦਾਵਲੀ ਨੂੰ ਲੈ ਕੇ ਜਿਹੜੀਆਂ ਆਪਸੀ ਦੋ ਧਿਰਾਂ ਦੇ ਵਿੱਚ ਵੰਡੀ ਗਈਆਂ। ਸੋ ਅੱਜ ਸਾਡੀ ਟੀਮ ਪਹੁੰਚੀ ਹੋਈ ਹੈ, ਜਿਹਦੇ ਵਿੱਚ ਅੱਜ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ, ਸਾਬਕਾ ਵਜ਼ੀਰ ਰਹਿ ਚੁੱਕੇ, ਮੰਤਰੀ ਰਹਿ ਚੁੱਕੇ ਸਰਜੀਤ ਸਿੰਘ ਰਖੜਾ ਛੋਟੇਪੁਰ ਆਏ ਹੋਏ ਨੇ, ਬੀਬੀ ਜੰਗੀਰ ਕੌਰ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ, ਗਗਨ ਬਰਨਾਲਾ ਆਏ ਹੋਏ ਨੇ, ਹੋਰ ਬਹੁਤ ਸਾਰੇ ਜਿਹੜੇ ਲੀਡਰ ਨੇ ਇੱਥੇ ਪਹੁੰਚੇ ਹੋਏ ਨੇ। ਅੱਜ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ, ਉਹਨਾਂ ਦੀ ਜੋ ਪੰਜਾਬ ਨੂੰ, ਪੰਥ ਨੂੰ, ਪੰਜਾਬੀਅਤ ਨੂੰ ਦੇਣ ਹੈ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਤੇ ਕੁਝ ਪਿਛਲੀਆਂ ਗੱਲਾਂ ਜੋ ਸਿਆਸਤ ਦੇ ਵਿੱਚ ਹੋਈਆਂ ਨੇ, ਜਿਹੜੀਆਂ ਗਲਤੀਆਂ ਹੋਈਆਂ ਨੇ, ਉਹਨਾਂ ਗਲਤੀਆਂ ਨੂੰ ਵੀ ਇਹਨਾਂ ਸਟੇਜਾਂ ਦੇ ਉੱਪਰੋਂ ਦੁਹਰਾਇਆ ਜਾ ਰਿਹਾ ਹੈ। ਬਿਕਰਮਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਪਟਿਆਲਾ ਤੋਂ।
babushahi times ਤੇ ਤੁਹਾਡਾ ਸਵਾਗਤ, ਮੈਂ ਹਾਂ ਬਿਕਰਮਜੀਤ ਸਿੰਘ। ਸਾਡੀ ਟੀਮ ਪਹੁੰਚੀ ਹੋਈ ਹੈ ਟੌਹੜਾ ਪਿੰਡ ਦੇ ਵਿੱਚ, ਜਿੱਥੇ ਅੱਜ ਪੰਥ ਰਤਨ ਗੁਰਚਰਨ ਸਿੰਘ ਟੌਹੜਾ ਦੀ ਜਨਮ ਸ਼ਬਦਾਵਲੀ ਮਨਾਈ ਜਾ ਰਹੀ ਹੈ। ਸੋ ਅੱਜ ਦੇ ਦਿਨ ਟੌਹੜਾ ਦਾ ਜਿਹੜਾ ਜਨਮ ਹੈ ਉੱਨੀ ਸੌ ਚੌਵੀ ਦੇ ਵਿੱਚ ਹੋਇਆ ਸੀ। ਸੋ ਟੌਹੜਾ ਹਮੇਸ਼ਾ ਹੀ ਲੋਕ ਹਿੱਤਾਂ ਤੇ ਦੂਰ ਅੰਦੇਸ਼ੀ ਦੇ ਸਿਆਸਤਦਾਨ ਸਨ ਤੇ ਉਹਨਾਂ ਦੀ ਸਿੱਖ ਸਿਆਸਤ ਦੇ ਵਿੱਚ ਵੱਡੀ ਭੂਮਿਕਾ ਰਹੀ ਹੈ ਤੇ ਬਹੁਤ ਸਾਰੇ ਕੌਮੀ ਜਿਹੜੇ ਸੈਮੀਨਾਰ ਨੇ ਹੁਣ ਉਹਨਾਂ ਦੀ ਯਾਦ ਦੇ ਵਿੱਚ ਪਿੱਛੇ ਜੇ ਕਰਵਾਏ ਗਏ ਨੇ। ਸੋ ਜਨਮ ਸ਼ਬਦਾਵਲੀ ਮਨਾਉਣ ਲਈ ਪਹਿਲਾਂ ਪ੍ਰੋਗਰਾਮ ਉਲੀਕੇ ਗਏ ਸਨ, ਲੇਕਿਨ ਇਹ ਜਨਮ ਸ਼ਬਦਾਵਲੀ ਵੀ ਦੋ ਹਿੱਸਿਆਂ ਦੇ ਵਿੱਚ ਵੰਡੀ ਗਈ ਹੈ, ਦੋ ਭਾਗਾਂ ਦੇ ਵਿੱਚ ਵੰਡੀ ਗਈ ਹੈ ਤੇ ਇਸ ਜਨਮ ਸ਼ਬਦਾਵਲੀ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਦੋ ਫਾੜ ਹੋਣ ਦਾ ਨਤੀਜਾ ਵੀ ਸਾਹਮਣੇ ਆਇਆ। ਇੱਕ ਪਾਸੇ ਗੁਰਦੁਆਰਾ ਦੂਖਨਿਵਾਰਨ ਸਾਹਿਬ ਦੇ ਵਿੱਚ ਇਹ ਜਨਮ ਸ਼ਬਦਾਵਲੀ ਮਨਾਈ ਜਾ ਰਹੀ ਹੈ, ਜਿੱਥੇ ਗੁਰਦੁਆਰਾ ਸ਼੍ਰੋਮਣੀ ਪੰਥਕ ਕਮੇਟੀ ਦੇ ਪ੍ਰਧਾਨ ਧਾਮੀ ਪਹੁੰਚੇ ਨੇ। ਉਧਰੋਂ ਅੱਜ ਟੌਹੜਾ ਪਿੰਡ ਦੇ ਵਿੱਚ ਵੱਖ-ਵੱਖ ਜਿਹੜੇ ਸਿਆਸੀ ਆਗੂ ਨੇ ਇੱਥੇ ਪਹੁੰਚੇ ਨੇ। ਸੋ ਟੌਹੜਾ ਸਾਹਿਬ ਛੇ ਵਾਰ ਜਿਹੜੇ ਨੇ ਰਾਜ ਸਭਾ ਦੇ ਮੈਂਬਰ ਰਹੇ ਤੇ ਇੱਕ ਵਾਰ ਲੋਕ ਸਭਾ ਮੈਂਬਰ ਵੀ ਚੁਣੇ ਗਏ। ਸੋ ਉੱਨੀ ਸੌ ਸੈਂਤੀ ਦੇ ਵਿੱਚ ਉਹਨਾਂ ਨੇ ਅੰਮ੍ਰਿਤਪਾਨ ਕੀਤਾ ਸੀ। ਉੱਨੀ ਸੌ ਅਠੱਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦੇ ਨਾਲ ਜੁੜੇ ਸਨ। ਉੱਨੀ ਸੌ ਸੱਠ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਉਹਨਾਂ ਨੇ ਚੋਣ ਲੜੀ ਤੇ ਜਿੱਤੇ, ਚੁਤਾਲੀ ਸਾਲ ਕਮੇਟੀ ਦੇ ਮੈਂਬਰ ਰਹੇ ਤੇ ਉੱਨੀ ਸੌ ਤਿਹੱਤਰ ਵਿੱਚ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਰਹੇ ਤੇ ਲਗਾਤਾਰ ਪੱਚੀ ਸਾਲ ਪ੍ਰਧਾਨਗੀ ਵਜੋਂ ਵਿਚਰੇ ਤੇ ਬਹੁਤ ਸਾਰੇ ਸਿੱਖਿਆ ਦੇ ਖੇਤਰ ਵਿੱਚ ਮੈਂ ਗੱਲ ਕਰਾਂ, ਸਕੂਲਾਂ ਤੇ ਕਾਲਜਾਂ ਦੀ ਵੱਡੀ ਸਿੱਖਿਅਕ ਜਿਹੜੀ ਦੇਣ ਹੈ ਉਹਨਾਂ ਦੀ ਰਹੀ ਤੇ ਸਾਫ਼ ਸੁਥਰੀ ਭੂਮਿਕਾ, ਇਮਾਨਦਾਰੀ ਵਾਲੀ ਜਿਹੜੀ ਭੂਮਿਕਾ ਹੈ ਉਹਨਾਂ ਨੇ ਕਮੇਟੀ ਦੇ ਵਿੱਚ ਨਿਭਾਈ ਸੀ। ਸੋ ਉੱਨੀ ਸੌ ਸਤੱਤਰ ਦੇ ਵਿੱਚ ਲੋਕ ਸਭਾ ਮੈਂਬਰ ਟੌਹੜਾ ਸਾਹਿਬ ਚੁਣੇ ਗਏ ਸਨ। ਉੱਨੀ ਸੌ ਸੱਠ ਵਿੱਚ ਲੱਗੇ ਪੰਜਾਬੀ ਸੂਬੇ ਦੇ ਮੋਰਚਾ ਵਿੱਚ ਗਰਮ ਜੋਸ਼ੀ ਦੇ ਨਾਲ ਉਹਨਾਂ ਨੇ ਭੂਮਿਕਾ ਨਿਭਾਈ ਸੀ। ਸੋ ਉੱਨੀ ਸੌ ਚੁਰਾਸੀ ਦੇ ਵਿੱਚ ਉਹਨਾਂ ਨੇ ਜੇਲ੍ਹਾਂ ਵੀ ਕੱਟੀਆਂ, ਦੋ ਵਾਰ ਜੇਲ੍ਹ ਕੱਟੀ ਗਈ ਉਹਨਾਂ ਵੱਲੋਂ। ਸੋ ਇਹਨਾਂ ਦੀ ਸ਼ਬਦਾਵਲੀ ਨੂੰ ਲੈ ਕੇ ਜਿਹੜੀਆਂ ਆਪਸੀ ਦੋ ਧਿਰਾਂ ਦੇ ਵਿੱਚ ਵੰਡੀ ਗਈਆਂ। ਸੋ ਅੱਜ ਸਾਡੀ ਟੀਮ ਪਹੁੰਚੀ ਹੋਈ ਹੈ, ਜਿਹਦੇ ਵਿੱਚ ਅੱਜ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ, ਸਾਬਕਾ ਵਜ਼ੀਰ ਰਹਿ ਚੁੱਕੇ, ਮੰਤਰੀ ਰਹਿ ਚੁੱਕੇ ਸੁਰਜੀਤ ਸਿੰਘ ਰਖੜਾ ਛੋਟੇਪੁਰ ਆਏ ਹੋਏ ਨੇ, ਬੀਬੀ ਜੰਗੀਰ ਕੌਰ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ, ਗਗਨ ਬਰਨਾਲਾ ਆਏ ਹੋਏ ਨੇ, ਹੋਰ ਬਹੁਤ ਸਾਰੇ ਜਿਹੜੇ ਲੀਡਰ ਨੇ ਇੱਥੇ ਪਹੁੰਚੇ ਹੋਏ ਨੇ। ਅੱਜ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ, ਉਹਨਾਂ ਦੀ ਜੋ ਪੰਜਾਬ ਨੂੰ, ਪੰਥ ਨੂੰ, ਪੰਜਾਬੀਅਤ ਨੂੰ ਦੇਣ ਹੈ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਤੇ ਕੁਝ ਪਿਛਲੀਆਂ ਗੱਲਾਂ ਜੋ ਸਿਆਸਤ ਦੇ ਵਿੱਚ ਹੋਈਆਂ ਨੇ, ਜਿਹੜੀਆਂ ਗਲਤੀਆਂ ਹੋਈਆਂ ਨੇ, ਉਹਨਾਂ ਗਲਤੀਆਂ ਨੂੰ ਇਹਨਾਂ ਸਟੇਜਾਂ ਦੇ ਉੱਪਰੋਂ ਦੁਹਰਾਇਆ ਜਾ ਰਿਹਾ ਹੈ। ਬਿਕਰਮਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਪਟਿਆਲਾ ਤੋਂ। ਤੁਹਾਡਾ ਸਵਾਗਤ, ਮੈਂ ਹਾਂ ਬਿਕਰਮਜੀਤ ਸਿੰਘ।
ਤੀਜੀ ਵਾਰੀ ਮੈਂ ਦੁਬਾਰਾ ਇਸ ਘਰ 'ਚ ਆਇਆ।
ਸੋ ਟੌਹੜਾ ਸਾਹਿਬ ਦੀ ਜਨਮ ਸ਼ਤਾਬਦੀ ਤੇ ਪਹੁੰਚੇ ਨੇ ਪਰਮਿੰਦਰ ਢੀਂਡਸਾ ਜੀ। ਅੱਜ ਜਨਮ ਸ਼ਤਾਬਦੀ ਮਨਾਈ ਜਾ ਰਹੀ ਹੈ, ਲੋਕ ਹਿੱਤਾਂ ਨੂੰ, ਪੰਜਾਬ ਹਿੱਤਾਂ ਨੂੰ ਸਰਮੌਰ ਪੰਥ ਰਤਨ ਗੁਰਚਰਨ ਸਿੰਘ ਟੌਹੜਾ ਰਹੇ ਨੇ, ਲੇਕਿਨ ਬਰਸੀ ਫਿਰ ਅੱਜ ਦੋ ਧਿਰਾਂ ਦੇ ਵਿੱਚ ਵੰਡੀ ਗਈ ਹੈ, ਕੀ ਕਾਰਨ?
ਪਹਿਲੀ ਵਾਰ ਸਿਆਸੀ ਵਿਆਪੀ 'ਚ ਇੱਥੇ ਆਇਆ ਸੀ ਤੇ ਉਹੀ ਘਰ ਤੇ ਉਹੀ ਛੱਤਾਂ ਉਹੀ ਬਸ।
ਦੇਖੋ, ਬਰਸੀ ਤਾਂ ਹਰ ਕੋਈ ਮਨਾਉਣ ਦਾ ਹੱਕਦਾਰ ਹੈ, ਹਰ ਕਿਸੇ ਨੂੰ,
ਇੱਕ ਬਹੁਤ ਹੀ ਵੱਡੇ,
ਜਨਮ
ਪਰ ਗੱਲ, ਸੌਰੀ, ਜਨਮ ਸ਼ਤਾਬਦੀ ਮਨਾਉਣ ਦਾ ਹਰ ਕਿਸੇ ਨੂੰ ਹੱਕ ਹੈ, ਪਰ ਗੱਲ ਇਹ ਹੈ ਵੀ ਅੱਜ ਇਸ ਸਥਾਨ ਦੇ ਉੱਤੇ ਜਿਹੜੇ ਟੌਹੜਾ ਸਾਹਿਬ ਦੇ ਅਸਲ ਪੈਰੋਕਾਰ ਨੇ, ਜਿਹੜੇ ਉਹਨਾਂ ਦੀ ਸੋਚ ਤੇ ਪਹਿਰਾ ਦੇ ਰਹੇ ਨੇ, ਉਹਨਾਂ ਦੇ ਵਿਚਾਰਧਾਰਾ ਦੇ ਨਾਲ ਚੱਲ ਰਹੇ ਨੇ, ਅੱਜ ਉਹ ਲੋਕ ਇੱਥੇ ਇਸ ਸਥਾਨ ਤੇ ਇਕੱਠੇ ਹੋਏ ਨੇ ਟੌਹੜਾ ਪਿੰਡ 'ਚ।
ਜੇ ਆਪਾਂ ਜਿੰਨਾ ਵੀ ਕਹਿ ਲਈਏ, ਸਿਆਸਤਦਾਨ ਸਨ ਟੌਹੜਾ ਮੈਂ ਇੱਕ ਦੋ ਗੱਲਾਂ ਦੱਸਣੀਆਂ ਚਾਹੁੰਦਾ ਕਿ ਕਹੀ ਜੀ ਸ਼ਖਸੀਅਤ ਦੇ ਮਾਲਕ ਸੀ ਸਾਹਿਬਜ਼ਾਦਾ ਗੁਰਚਰਨ ਸਿੰਘ ਟੌਹੜਾ। ਇੱਕ ਵਾਰ ਚੰਦੂਮਾਜਰਾ ਸਾਹਿਬ ਦੀ ਇਲੈਕਸ਼ਨ
ਦੂਸਰੇ ਪਾਸੇ ਜਿਹੜੇ ਲੋਕ ਇਕੱਠੇ ਹੋਏ ਨੇ, ਉਹ ਸਿਰਫ ਇੱਕ ਦਿਖਾਵਾ, ਇੱਕ ਮਜਬੂਰੀ ਬਸ, ਕਿਉਂਕਿ ਉਹ ਆਪਦਾ ਇੱਕ ਜਿਹੜਾ ਹੈ ਕੰਟਰੋਲ ਰੱਖਣਾ ਚਾਹੁੰਦੇ ਨੇ ਅਕਾਲੀ ਦਲ ਤੇ।
ਤੇ ਇਲੈਕਸ਼ਨ ਖਤਮ ਹੋ ਚੱਲੀ ਸੀ, ਦਿੱਲੀੋਂ ਕੋਈ ਸੱਜਣ ਆਏ ਫੰਡ ਲੈ ਕੇ ਤੇ ਕਹਿਣ ਲੱਗੇ ਕਿ ਟੌਹੜਾ ਸਾਹਿਬ ਨੂੰ ਜੀ ਇਲੈਕਸ਼ਨ ਫੰਡ ਲੈ ਕੇ ਆਓ।
ਸੋ ਉਹਨਾਂ ਦੀ ਉਹ ਕੰਟਰੋਲ ਰੱਖਣ ਵਾਸਤੇ ਇੱਕ ਮਜਬੂਰੀ ਹੈ ਵੀ ਟੌਹੜਾ ਸਾਹਿਬ ਦੀ ਜਨਮ ਸ਼ਤਾਬਦੀ ਜਿਹੜੀ ਹੈ ਮਨਾਈਏ।
ਉਹ ਕਹਿੰਦੇ ਫੰਡ ਦੀ ਤਾਂ ਲੋੜ ਨਹੀਂ ਤੁਹਾਡੀ।
ਨਹੀਂ, ਇਹ ਜਿਹੜਾ ਪਹਿਲਾ ਉਪਰਾਲਾ ਸ਼ਤਾਬਦੀ ਮਨਾਉਣ ਦਾ, ਇਹ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਫੈਸਲਾ ਕੀਤਾ ਗਿਆ ਸੀ।
ਉਹਨਾਂ ਜਾਣਿਆ ਤਕਰੀਬਨ ਵੀਹ ਲੱਖ ਰੁਪਏ ਦਾ। ਕਹਿੰਦੇ ਫੰਡ ਦੀ ਤਾਂ ਲੋੜ ਨਹੀਂ ਤੇ ਹੁਣ ਤਾਂ ਇਲੈਕਸ਼ਨ ਤਕਰੀਬਨ ਖਤਮ ਹੋ ਚੁੱਕੀ ਹੈ ਤੇ ਸਰਕਾਰ ਨਾਲ
ਤੇ ਅੱਜ ਸੰਗਤਾਂ ਤੋਂ ਵੀ ਤੁਸੀਂ ਜੇ ਜਿੱਡੀ ਵੱਡੀ ਗਿਣਤੀ ਚ ਆਈਆਂ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਲੋਕ ਕਿਹਦੇ ਨਾਲ ਨੇ, ਲੋਕ ਕਿਹੜੀ ਧਿਰ ਹੈ ਜਿਹੜੀ ਜਿਹਨੂੰ ਉਹ ਪੰਥਕ ਮੰਨਦੇ ਨੇ।
ਲੱਗਿਆ ਹੋਇਆ ਮੱਥਾ, ਤੇ ਜਿਵੇਂ ਆਦਤ ਹੁੰਦੀ ਹੈ, ਉਹ ਕਹਿੰਦੇ ਨਹੀਂ ਜੀ ਨਹੀਂ, ਅਸੀਂ ਦੇ ਕੇ ਜਾਣਾ ਹੈ।
ਸੋ ਉਹਨਾਂ ਕੋਲੇ ਅਕਾਲੀ ਦਲ ਦਾ ਨਾਂ, ਅਕਾਲੀ ਦਲ ਦਾ ਸਿੰਬਲ ਹੋ ਸਕਦਾ ਹੈ, ਪਰ ਉਹ ਨਾ ਤਾਂ ਉਹਨਾਂ ਕੋਲ ਵਿਚਾਰਧਾਰਾ ਹੈ, ਨਾ ਹੀ ਉਹ ਸੋਚ ਹੈ।
ਤਾਂ ਉਹਨਾਂ ਨੇ ਆਪਣਾ ਸਾਡਾ ਵੀਰ ਬੈਠਾ ਹੈ ਦਰਸ਼ਨ, ਇਹਨੂੰ ਮਾਰੀ ਆਵਾਜ਼।